ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਂਗਨਵਾੜੀ ਵਰਕਰ ਯੂਨੀਅਨ ਸੀਟੂ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਰੋਸ ਮਾਰਚ ਤੋਂ ਬਾਅਦ ਮੰਗ ਪੱਤਰ ਦਿੱਤਾ ਗਿਆ। ਆਗੂਆਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਉਹਨਾਂ ਦੀਆਂ ਹੱਕੀ ਮੰਗਾਂ ਜੋ ਕਿ ਲਟਕਦੀਆਂ ਆ ਰਹੀਆਂ ਨੇ ਤੇ ਕੇਂਦਰ ਤੇ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਇਹਨਾਂ ਨੂੰ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਉਹਨਾਂ ਮੰਗ ਕੀਤੀ ਹੈ ਕਿ ਜੇਕਰ ਸਰਕਾਰ ਦੇ ਵੱਲੋਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਚਿਲਡਰਨ ਪਾਰਕ ਨੂੰ ਲੈ ਕੇ ਮਿਨੀ ਸਕੱਤਰ ਦੇ ਗੇਟ ਤੱਕ ਆਂਗਨਵਾੜੀ ਵਰਕਰਾਂ ਦੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਪ੍ਰਧਾਨ ਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਦਾ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ, ਜ਼ਿਲ੍ਹਾ ਬਠਿੰਡਾ ਜੀ।
ਕੀ ਕਾਰਨ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ?
ਅੱਜ ਹੀ ਸਾਡੇ ਪੰਜਾਬ ਪੱਧਰ ਦੇ ਧਰਨੇ, ਸਾਰੇ ਪੰਜਾਬ ਦੇ ਵਿੱਚ ਬਲਾਕ ਪੱਧਰ ਦੇ ਸੀਡੀਪੀਓ ਨੂੰ ਮੰਗ ਪੱਤਰ ਜਿਹੜੇ ਸਾਡੇ ਮੰਤਰੀ ਅੰਨਾਪੂਰਨਾ ਜੀ ਹੈ, ਉਹਨਾਂ ਲਈ ਭੇਜ ਰਹੇ ਹਾਂ ਅਸੀਂ ਸੀਡੀਪੀਓ ਰਾਹੀਂ, ਤੇ ਸਾਡੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਲਟਕਦੀਆਂ ਮੰਗਾਂ ਉਹਨਾਂ ਦੇ ਸੰਬੰਧ ਵਿੱਚ ਹੈ ਜੀ, ਜਿਹਦੇ ਵਿੱਚ ਮੇਨ ਮੰਗ ਸਾਡੀ ਹੈਗੀ ਜੀ ਗ੍ਰੈਚੁਇਟੀ, ਜੋ ਕਿ ਅਸੀਂ ਸੁਪਰੀਮ ਕੋਰਟ ਤੋਂ ਕੇਸ ਜਿੱਤ ਚੁੱਕੇ ਹਾਂ, ਬਟ ਪੰਜਾਬ ਸਰਕਾਰ ਸਾਨੂੰ ਦੇ ਨਹੀਂ ਰਹੀ, ਤਾਂ ਬਾਕੀ ਸਟੇਟਾਂ ਦੇ ਵਿੱਚ ਉਹ ਮਿਲ ਰਹੀ ਹੈ ਤਕਰੀਬਨ 5 ਲੱਖ ਦੇ ਕਰੀਬ, ਤੇ ਸਾਨੂੰ ਜਿਹੜੀ ਗ੍ਰੈਚੁਇਟੀ ਹੈ ਸਿਰਫ 1 ਲੱਖ ਰੁਪਇਆ ਦਿੱਤਾ ਜਾ ਰਿਹਾ ਇਸ ਟਾਈਮ ਵਰਕਰ ਤੇ 50,000 ਰੁਪਇਆ ਹੈਲਪਰ। ਉਹ ਸਾਡਾ ਪਹਿਲ ਦੇ ਆਧਾਰ ਤੇ ਕੇਸ ਹੈ। ਸੈਕੰਡ ਸਾਡਾ ਹੈਗਾ ਜੀ ਜੋ ਮੋਬਾਈਲ ਦਾ ਹੈ, ਤਾਂ 2018 ਤੋਂ ਭਾਰਤ ਦੇ ਵਿੱਚ ਦੋ ਵਾਰ ਜਿਹੜੇ ਹੈ ਮੋਬਾਈਲ ਫੋਨ ਮਿਲ ਚੁੱਕੇ ਆ, ਹਰ 4 ਸਾਲ ਬਾਅਦ ਮੋਬਾਈਲ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਨੂੰ, ਜਦੋਂ ਕਿ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, 2018 ਦੇ ਵਿੱਚ ਸਾਡਾ 8000 ਰੁਪਇਆ ਪ੍ਰਤੀ ਸੈਂਟਰ ਆਇਆ ਮੋਬਾਈਲ ਦਾ, ਤਾਂ ਉਦੋਂ ਵੀ ਸਾਨੂੰ ਨਹੀਂ ਦਿੱਤੇ ਗਏ, ਤੇ ਹੁਣ 2022 ਦੇ ਵਿੱਚ ਜਿਹੜਾ ਆਇਆ ਜੀ 11,800 ਰੁਪਇਆ ਪ੍ਰਤੀ ਮੋਬਾਈਲ। ਫਿਲਹਾਲ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤੇ ਹੁਣ 2026 ਦੇ ਵਿੱਚ ਤੀਸਰੀ ਵਾਰ ਮੋਬਾਈਲ ਆਉਣ ਵਾਲੇ ਆ ਤੇ ਸਾਨੂੰ ਇੱਕ ਵਾਰ ਵੀ ਨਹੀਂ ਮਿਲੇ। ਅਸੀਂ ਆਪਣੇ ਨਿੱਜੀ ਫੋਨਾਂ ਤੋਂ ਸਰਕਾਰ ਨੂੰ ਕੰਮ ਕਰਕੇ ਦੇ ਰਹੇ ਹਾਂ, ਤੇ ਜਿਹੜਾ ਉਹਦਾ ਡਾਟਾ ਹੈ ਉਹ ਵੀ ਸਾਨੂੰ ਬਹੁਤ ਘੱਟ ਦਿੱਤਾ ਜਾਂਦਾ ਹੈ। ਪੰਜਾਬ ਤਾਂ ਛੱਡੋ ਜੀ, ਇੰਡੀਆ ਦੀ ਕੋਈ ਵੀ ਕੰਪਨੀ ਇਹੋ ਜਿਹੀ ਨਹੀਂ ਜਿਹੜੀ 155 ਰੁਪਏ ਦੇ ਵਿੱਚ ਮਹੀਨੇ ਦਾ ਡਾਟਾ ਸਾਨੂੰ ਦੇ ਸਕੇ, ਤਾਂ ਅਸੀਂ ਆਪਣੇ ਪੱਲਿਓਂ ਡਾਟਾ ਪਵਾ ਕੇ 400 ਰੁਪਏ ਮਹੀਨੇ ਦਾ ਸਰਕਾਰ ਨੂੰ ਕੰਮ ਕਰਕੇ ਦੇ ਰਹੇ ਹਾਂ। ਬਟ ਫੇਰ ਵੀ ਸਰਕਾਰ ਜੇਕਰ ਥੋੜਾ ਬਹੁਤਾ ਕਈ ਵਾਰੀ ਕਿਸੇ ਦਾ ਮੋਬਾਈਲ ਖਰਾਬ ਹੋ ਜਾਂਦਾ, ਨਹੀਂ ਚੱਲਦਾ, ਜਾਂ ਕੋਈ ਕਿਸੇ ਕੋਲੇ ਆਪਣਾ ਹੈ ਨਹੀਂ, ਉਹ ਆਪਣੇ ਬੱਚੇ ਲੇਟ ਫੇਟ ਹੋ ਜਾਂਦੇ ਆ, ਬੱਚੇ ਕੰਮ ਤੇ ਗਏ ਆ, ਰਾਤ ਨੂੰ ਆਇਆਂ ਤੋਂ ਕੰਮ ਕਰਦੇ ਆ, ਤਾਂ ਕਈ ਵਾਰ ਨਹੀਂ ਕੰਮ ਹੁੰਦਾ, ਤਾਂ ਉਹ ਤਾਨਾਸ਼ਾਹੀ ਰਵੱਈਆ ਸਰਕਾਰ ਦਾ ਇਹ ਹੈ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਉਹ ਸਾਨੂੰ ਟਰਮੀਨੇਟ ਕਰਨ ਦੀਆਂ ਧਮਕੀਆਂ, ਸੇਵਾਵਾਂ ਖਤਮ ਕਰਨ ਦੀਆਂ ਧਮਕੀਆਂ ਦੇ ਰਹੇ ਆ, ਵਾਰ-ਵਾਰ ਲੈਟਰ ਕੱਢ ਰਹੇ ਆ, ਜਿਸ ਤੋਂ ਅਸੀਂ ਬਹੁਤ ਪਰੇਸ਼ਾਨ ਹੈ, ਮਾਨਸਿਕ ਪੀੜਾ ਵੀ ਸਾਨੂੰ ਬਹੁਤ ਹੈ। ਦੂਸਰਾ ਜਿਹੜੀ ਸਾਡੀ ਤਨਖਾਹ ਦਾ ਹੈ ਜੀ, ਜੋ ਪੰਜਾਬ ਸਰਕਾਰ ਨੇ ਸਾਡੇ ਨਾਲ ਮਾਣ ਭੱਤੇ ਦਾ ਵਾਅਦਾ ਕੀਤਾ ਸੀ ਜਿੱਦੇ ਪੰਜਾਬ ਸਰਕਾਰ ਆਈ ਹੈ ਵੀ ਅਸੀਂ ਦੁੱਗਣਾ ਕਰਾਂਗੇ, ਬਟ ਹੁਣ ਇਹ ਕਹਿ ਰਹੇ ਆ, ਕੱਲ ਸਾਡੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਵੀ ਸਾਡੇ ਕੋਲ ਹਜੇ ਬਜਟ ਨਹੀਂ, ਸਾਡੇ ਕੋਲੇ ਪੈਸਾ ਨਹੀਂ, ਅਸੀਂ ਦੂਸਰੀਆਂ ਸਟੇਟਾਂ ਨੂੰ ਪੁੱਛਾਂਗੇ। ਤਾਂ ਅਸੀਂ ਇਹ ਕਿਹਾ ਵੀ ਜਦੋਂ ਤੁਸੀਂ ਚੋਣਾਂ ਦੇ ਵਿੱਚ ਆਏ ਸੀ, ਵਾਅਦਾ ਕੀਤਾ ਸੀ, ਉਦੋਂ ਤੁਸੀਂ ਦੂਸਰੀਆਂ ਸਟੇਟਾਂ ਨੂੰ ਪੁੱਛ ਕੇ ਕੀਤਾ ਸੀ? ਉਦੋਂ ਵੀ ਤਾਂ ਦੇਖਣਾ ਸੀ ਵੀ ਪੈਸਾ ਹੈ ਕਿ ਨਹੀਂ ਹੈ।
ਪਰ ਫਿਲਹਾਲ ਕੋਈ ਜਵਾਬ ਨਹੀਂ। ਕੱਲ ਦੀ ਮੀਟਿੰਗ ਕੋਈ ਵਧੀਆ ਸਿੱਟਾ ਨਹੀਂ ਨਿਕਲਿਆ ਉਹਦੇ ਵਿੱਚੋਂ, ਸਿਰਫ ਲਾਰੇ ਹੀ ਮਿਲੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਰੈਗੂਲਰ ਡਾਇਰੈਕਟੋਰੇਟ ਧਰਨਾ ਸ਼ੁਰੂ ਕਰਾਂਗੇ। ਇਸ ਤੇ ਵਿਚਾਰ ਹੋ ਰਹੀ ਹੈ ਸਟੇਟ ਕਮੇਟੀ ਦੀ, ਤਾਂ ਉਸ ਦਾ ਫੈਸਲਾ ਜੇਕਰ 2-4 ਦਿਨਾਂ ਵਿੱਚ ਸਾਡਾ ਕੋਈ ਇਧਰੋਂ ਮੰਗਾਂ ਦੇ ਵਿੱਚੋਂ ਨਹੀਂ ਨਿਕਲਦਾ ਕੁਝ ਰਿਵਿਊ ਅੱਜ ਦੇ ਧਰਨੇ ਤੋਂ ਬਾਅਦ, ਤਾਂ ਫਿਰ ਅਸੀਂ ਅਗਲਾ ਸਟੈਪ ਚੱਕਾਂਗੇ।